ਗੌੜੀ ਗੁਆਰੇੜੀ ਮਹੱਲਾ ਪੰਜਵਾ ਗੁਰਕਾ ਬਚਨ ਸਦਾ ਅਵਨਾਸੀ ਸਤਿਗੁਰੂ ਸਾਹਿਬ ਦੇ ਬਚਨਾਂ ਦੀ ਕਮਾਈ ਕਰ ਮੰਦਿਆ ਗੁਰੂ ਸਾਹਿਬ ਦੇ ਵਾਕੇ ਸਦਾ ਨਾਸ ਤੋਂ ਰਹਿਤ ਹੈ ਹੋਰ ਸਾਰੀਆਂ ਚੀਜ਼ਾਂ ਚਲੀਆਂ ਜਾਂਦੀਆਂ ਰਾਜ ਬਨਾਸੀ ਤਾਂ ਬਨਾਸੀ ਸੰਤ ਕੀ ਬੇਨਾਦਾਂ ਗਿਰਵਾਜਾ ਜਲਪਨ ਜਾਏ ਕੋ ਸਾਧ ਬਚਨ ਲਾਦਾ ਗੁਰੂ ਸਾਹਿਬ ਦੇ ਬੰਨਿਓ ਚੱਲ ਰਹੇ ਨੂੰ ਆ ਰਹੇ ਹੈ ਇਹ ਗੁਰੂ ਸੰਤਾਂ ਵਾਲੇ ਬਚਨ ਹੈ ਸਦਾ ਨਾਸ ਤੋਂ ਰਹਿਤ ਹੈ 87 ਪਦਵੀ ਨੂੰ ਪ੍ਰਾਪਤ ਕਰਨ ਵਾਲਾ ਹੈ ਗੁਰ ਕਾ ਬਚਨ ਕੱਤੀ ਜਮ ਫਾਸੀ ਜਿਨ੍ਹਾਂ ਨੂੰ ਬੀਰ ਸਾਹਿਬ ਦੇ ਬਚਨ ਨੂੰ ਕਮਾਉਣ ਨਾ ਕਿ ਜਵਾਂ ਦੀਆਂ ਸਾਈਆਂ ਮਾਰਨ ਕੱਟ ਦਿੱਤੀਆਂ ਹਨ ਗੁਰ ਕਾ ਬਚਨ ਜੀ ਕੈ ਸਾਈ ਜੇ ਸਰਗੁਰੂ ਸਾਹਿਬ ਦੇ ਜਿਹੜੇ ਬਚਨ ਨੇ ਗੁਰ ਕਾ ਬਚਨ ਜਿਹੜਾ ਗੁਰੂ ਸਾਹਿਬ ਦਾ ਸ਼ਬਦ ਹੈ ਗੁਰੂ ਸਾਹਿਬ ਦਾ ਬਚਨ ਜੀ ਦੇ ਨਾ ਰਹਿਣ ਵਾਲਾ ਹੈ ਮੁਰਕੈ ਬਚਨ ਰਚੈ RAM ਕੈ ਰੰਗ ਸਤਿਗੁਰ ਸਾਹਿਬ ਦੇ ਮਹਾਵਾਗ ਜਿਹਾ ਪਰਮੇਸ਼ਰ ਦੇ ਰੰਗ ਪ੍ਰੇਮ ਦੀ ਰਚਨਾ ਚਾਹੀਦਾ ਹੈ ਜੋ ਗੁਰ ਦੀ ਆਸੂ ਮਨ ਕੈ ਕਾਂ ਜੋ ਜੋ ਸਤਿਗੁਰ ਅਨੁਸਾਰ ਵਿੱਚ ਸਾਡੇ ਮਨ ਦੇ ਕੰਮ ਆਉਣ ਵਾਲੀ ਚੀਜ਼ ਹੈ ਪ੍ਰਲੋਕ ਵਿੱਚ ਇਸ ਲੋਕ ਵਿੱਚ ਸੰਤ ਕਾ ਕੀਆ ਸਤ ਕਰਮ ਜੋ ਸੰਗ ਭਗਤ ਗੁਰੂ ਸਾਹਿਬ ਨੇ ਕੀਤਾ ਹੋਇਆ ਜੋ ਉਪਦੇਸ਼ ਹੈ ਉਮੀ ਸੱਚਾ ਕਰਕੇ ਮੰਨਣਾ ਕਰ ਰਹਾ ਹੂੰ ਗੁਰ ਕਾ ਬਚਨ ਅਤਲ ਅਖੀ ਗੁਰੂ ਸਾਹਿਬ ਦਾ ਬਚਨ ਐਸੇ ਕਰਨ ਵਾਲਾ ਨਹੀਂ ਹੋਰ ਸਭ ਕੋਈ ਨਾਸ ਹੋ ਜੂ ਗੁਰੂ ਸਾਹਿਬ ਦੇ ਬਚਨ ਨਹੀਂ ਫਿਰਨਗੇ ਜਿਉਂ ਚੱਲੇ ਹੋਏ ਤੀਰ ਵਹੇ ਤੀਰ ਹੈ ਇਹ ਅਟਲ ਰਹਿਣ ਵਾਲੇ ਹੈ ਤੇ ਗੁਰੂ ਦੇ ਬਚਨ ਨੂੰ ਕੋਈ ਛੇਦ ਨਹੀਂ ਕਰ ਸਕੇਗਾ ਜਿਹੜਾ ਜਤਨ ਕਰੇਗਾ ਆਪ ਹੀ ਛੇਦਿਆ ਜਾਏਗਾ ਕਟਿਆ ਜਾਏਗਾ ਗੁਰ ਕਾ ਬਚਨ ਕੱਟੇ ਪ੍ਰਮਥੀ ਜੇ ਗੁਰੂ ਸਾਹਿਬ ਦੇ ਬਚਨ ਮੰਨਵਾਇਆਗਾ ਧਰਮ ਵੀ ਕੱਟਿਆ ਜਾਂਦਾ ਹੈ ਇਹਦਾ ਆਦਿ ਕੋਈ ਸਾਰੇ ਧਰਮ ਪੰਜ ਪ੍ਰਕਾਰ ਦਾ ਭੇਦ ਧਰਮ ਵੀ ਕੱਟਿਆ ਜਾਂਦਾ ਹੈ ਗੁਰ ਕਾ ਬਚਨ ਕਤਹੂ ਨਾ ਜਾਏ ਜੋ ਗੁਰੂ ਸਾਹਿਬ ਦਾ ਬਚਨ ਕਮਾਉਂਦਾ ਉਹ ਕਿਤੇ ਜੂਨਾਂ ਚ ਨਹੀਂ ਜਾਂਦਾ ਗੁਰੂ ਸਾਹਿਬ ਦਾ ਵਚਨ ਸਦਾ ਕਾਇਮ ਰਹਿੰਦਾ ਹੈ ਗੁਰ ਕਾ ਬਚਨ ਹਰ ਕੀ ਗੁਣ ਗਾ ਸਭੁ ਰਹੀ ਬਾਣੀ ਦੁਆਰਾ ਕਾਲ ਸੁਹੇ ਗੁਰ ਗਉਣਾ ਕਰੋ ਗੁਰ ਕਾ ਬਚਨ ਜੀਕੈ ਸਾਥ ਗੁਰੂ ਸਾਹਿਬ ਦੇ ਜਿਹੜੇ ਬਚਨ ਆਪਨੇ ਹਿਰਦੇ ਦੇ ਨਾਲ ਰੱਖਨੇ ਚਾਹੀਦੇ ਸਾਂਭ ਕਰਕੇ ਗੁਰ ਕਾ ਬਚਨ ਅਨਾਥ ਕੋ ਨਾ ਗੁਰੂ ਸਾਹਿਬ ਦੇ ਐਸੇ ਬਚਨ ਜਿਹਨਾਂ ਨੂੰ ਕੋਈ ਵੀ ਸਾਮੀ ਜਿਨ੍ਹਾਂ ਦਾ ਉਹਨਾਂ ਅਨਾਥਾਂ ਨੂੰ ਹੀ ਸਾਰਿਆਂ ਦੇ ਸੌਮੀ ਮਾਲਕ ਬਣਾ ਦਿੰਦਾ ਹੈ ਗੁਰ ਕਾ ਬਚਨ ਨਰਕ ਨਾ ਪਾਵੈ ਜੋ ਸੰਗਰਾਂ ਦੇ ਬਚਨਾਂ ਨੂੰ ਕਮਾਉਦਾ ਨਰਕ ਚ ਨਹੀਂ ਪੈਂਦਾ ਮੁੜ ਕੇ ਗੁਰ ਕਾ ਬਚਨ ਰਸਨਾ ਅੰਮ੍ਰਿਤ ਰਵੈ ਸੰਗਰਾਂ ਦੇ ਬਚੇ ਰਸਨਾ ਕਰਕੇ ਅੰਮ੍ਰਿਤ ਨਾਮ ਨੂੰ ਉਚਾਰੇ ਗੁਰੂ ਸਾਹਿਬ ਦੇ ਬਚਨ ਹੈ ਅੰਮ੍ਰਿਤ ਨਾਮ ਗੁਰ ਕਾ ਬਚਨ ਪ੍ਰਗਟ ਸੰਸਾਰ ਜੋ ਜੀਵਾਂ ਦਾ ਬਚਨ ਕਮਾਉਂਦਾ ਪੂਰੀ ਦੁਨੀਆ 'ਚ ਪ੍ਰਗਟ ਹੋ ਜਾਂਦਾ ਹੈ ਗੁਰੂ ਸਾਹਿਬ ਦਾ ਬਚਨ ਲੁਕਿਆ ਛੁਪਿਆ ਨਹੀਂ ਸਾਰੀ ਦੁਨੀਆ ਨੂੰ ਮਸ਼ਹੂਰ ਹੈ ਉਹ ਕਹੇ ਬਚਨ ਨਾ ਆਵੇ ਹਾ ਜੋ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਂਦੇ ਇਹਨਾਂ ਨੂੰ ਕਦੇ ਹਾਰ ਨਹੀਂ ਆਵੇਗੀ ਉਹ ਸਦਾ ਜਿੱਤ ਕੇ ਜਾਣਗੇ ਮਨੁੱਖਾ ਜਨਮ ਨੂੰ ਕਿਸ ਜਾਨ ਹੋਈ ਆਪ ਕਿਰਪਾ ਜੁਨਾ ਜੁਨਾ ਤੇ ਮਹਾਰਾਜ ਸਾਹਿਬ ਆਪ ਕਿਰਪਾਲੂ ਹੋਏ ਹਨ ਨਾਨਕ ਸਤਿਗੁਰ ਸਦਾ ਦਿਆਲ ਜੁਨਾ ਤੇ ਸਤਿਗੁਰੂ ਸਾਹਿਬ ਜੀ ਸਦਾ ਦੀ ਆਲੂ ਹਨ ਜਿਨ੍ਹਾਂ ਤੇ ਗੁਰਮਾਨ ਸਾਹਿਬ ਦੀ ਸਾਡੀ ਬਿਆੰਦੀ ਹੋਇਆ ਹੈ ਉਹਨਾਂ ਜਿਨ੍ਹਾਂ ਤੇ ਆਪ ਵਾਹਿਗੁਰੂ ਕਿਰਪਾਲੀ ਹੋਇਆ ਹੈ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾਲੂ ਹੈ ਜਨਾ ਤੇ ਸਤਗੁਰੂ ਸਾਹਿਬ ਦੀ ਸਰਬ ਬਿਆਲਤਾ ਸਮਝੋ ਉਹਨਾਂ ਦੇ ਉੱਤੇ ਇਸ ਪ੍ਰਕਾਰ ਗੁਰੂ ਸਾਹਿਬ ਦੇ ਬਚਨ ਨੂੰ ਕਮਾਈਏ ਇਹ ਪੰਗਸ਼ਾਹਬ ਸਾਹਿਬ ਸੰਗੇ ਜੀ ਅੱਜ ਇੱਕਠਾ ਦੇ ਹੋਏ ਆ ਹੁਣ 12 ਮਹੀਨਾ ਦਾ ਪਾਠ ਸੁਣੋ ਸੇਵਕ ਹੋ ਕਵੇਗਾ ਨਾ ਮੇਨੇ ਦੀ ਕਥਾ ਕਰਨੀ ਹੈ ਜਿਸ ਜਨ ਹੋਏ ਆਪ ਕਿਰਪਾਲ ਨਾਨਕ ਸਤਿਗੁਰ ਸਦਾ ਦਇਆਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਹਰ ਰੋਜ਼ ਕਥਾ ਮਹਾਰਾਜੀ ਅੱਜ ਕੁਝ ਸੁਣਾਏਗਾ ਜਿੰਦਾਂ ਨੇ ਵੱਡਾ ਜਿਹਾ ਨਾ ਆਇਆ ਹੋਵੇ ਜੇ ਕਾ ਕਥਾ ਹੋਇਆ ਕਰੇ ਕਿ ਸੰਗਤਾਂ ਤੁਹਾਡਾ ਸੇਵਾ ਆਪਣਾ ਕੇ ਲਾਭ ਉਠਾਇਆ ਕਰੋ ਪਹਿਲਾਂ 8 ਵਜੇ ਤੱਕ ਕੀਰਤਨ ਹੋਇਆ ਕਰੇਗਾ ਸ਼ਾਮ ਦੇ ਵਕਤ ਗੁਰਪ੍ਰਕਾਸ਼ ਦੀ ਕਥਾ ਹੋਇਆ ਕਰੇਗੀ ਇਸ ਪ੍ਰਕਾਰ ਸੰਗਤ ਦੀ ਲਾਭ ਉਠਾਓ ਜਿੰਨੇ ਦਿਨ ਸਮਝੇਗਾ ਇਥੇ ਪੜਾ ਲਵੇਗਾ ਅਤੇ ਤੁਸੀਂ ਭਾਈ ਦੇਗ ਦੇ ਨਹੀਂ ਠੰਡੀ ਦਾ ਠੰਡੀ ਕਰੀਓ ਗੌੜੀ ਗਵਾਰੇਰੀ ਮਹੱਲਾ 5 ਜਿਨ ਕੀਤਾ ਮਾਟੀ ਤੇ ਰਤਨ ਜਿਨ ਕੀਤਾ ਮਾਟੀ ਤੇ ਰਤਨ ਗਰਬ ਮਹਿ ਰਾਖਿਆ ਜਿਨ ਕਰ ਜਤਨ ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ ਹੰਤ੍ਰ ਗਿਆਨੀ ਪਤ ਪਾਵਨ ਪਵਤਵਚੋ ਕਿਰਪਾ ਨਾਨਕ ਸਤਿਗੁਰੂ ਜੀ ਸਰਬ ਜੀਆ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਨ ਕੀਤਾ ਹੈ ਪੰਨ ਸਰੂਪ ਵਿਚ ਅੰਮ੍ਰਿਤ ਰੂਪ ਬਾਣੀ ਦਾ ਅਜਹਾਜ ਰਾਜ ਕੇ ਪੂਰਾ ਦੇ ਪੂਰ ਸੰਸਾਰ ਦੇ ਪਾਰ ਕੀਤੇ ਹਨ ਉਹ ਸਤਿਗੁਰੂ ਮਹਾਰਾਜ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੇ ਉਪਕਾਰ ਇਹ ਜੀਵ ਦੇ ਤਾਂ ਹੀ ਚੇਤੇ ਕਰਾਉਂਦੇ ਹਨ ਜਿਨਾਂ ਨੇ ਵਾਹਿਗੁਰੂ ਦੇ ਉਪਕਾਰਾਂ ਕੀਤੇ ਕੀਤਾ ਉਹਨਾਂ ਸੰਤਾਂ ਦੀ ਧੂੜ ਪ੍ਰਾਪਤ ਕਰੋ ਕਿ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਇਸ ਪਵਿੱਤਰ ਸ਼ਬਦ ਨੂੰ ਕੇਵਾਂ ਸਬਦ ਗੁਰੂ ਪੰਨਾ ਪਾਤਸ਼ਾਹੀ ਗੌੜੀ ਰਾਗਣੀ ਕੇ ਪੰਨਾ ਸ਼ੂਭ ਦੀ ਉਚਾਰਨ ਕਰਦੇ ਗਵਾਰੇ ਦੀ ਜਤੀ ਹੈ ਜਿਸ ਗੌੜੀ ਨੂੰ ਉਚਾਰਦੇ ਹਨ ਜਿਨ ਕੀਤਾ ਮਾਟੀ ਤੇ ਰਤਨ ਕੀ ਜਿਸ ਵਾਹਿਗੁਰੂ ਨੇ ਇਹਨੂੰ ਮਿੱਟੀ ਪੰਜਾਂ ਤਤਾਂ ਦੀ ਕਿਉਂ ਰਤਨ ਵਰਗਾ ਤੇਰਾ ਸਿਰ ਅਮੋਲਕ ਬਣਾਤਾ ਚਮਕੀਲਾ ਬਣਾਤਾ ਦੇਵਤੇ ਵੀ ਇਸ ਮਨੁੱਖ ਦੇ ਨੂੰ ਪਏ ਤਰਸਦੇ ਐ ਇਹ ਜੇ ਰਤਨ ਵਰਗਾ ਅਮੋਲਕ ਰਾਤ ਪ੍ਰੀਤੀ ਨਾ ਰਹੇ ਜਿਹਨੂੰ ਵੇਖ ਕੇ ਹੋਰ ਕਿਸੇ ਪੰਜਾਬ ਦੀ ਐਸਾ ਰਤਨ ਹੁੰਦਾ ਹੈ ਜਿਸ ਵਾਗੂੰ ਤੈਨੂੰ ਮਿੱਟੀ ਪੰਜਾਂ ਤਤਾਂ ਦੀ ਤੋਂ ਰਗਤ ਬਿੰਦ ਦਾ ਇਹ ਸਰੀਰ ਸੀ ਇਹਨੂੰ ਪੁਨਰਗੁਮਜ ਮੁਕੀਲਾ ਬਣਾ ਆਪ ਦਾ ਗੁਨਾ ਕਰਕੇ ਗਰਭ ਮਹਿ ਰਾਖਿਆ ਜਿਨ ਕਰ ਜਤਨ ਜਿਸ ਮੈਨੂੰ ਮਾਤਾ ਦੇ ਛੇਕ ਵਿੱਚ ਮੁਖਲੇ ਤੈਰ ਉਪਰੇ ਬਸੰਦੋ ਕੋਠਲੇ ਥਾਏ ਮੈਨ ਕਿਸੋ ਤਣੀ ਕਿਉ ਮੁਸਾਰੇ ਉਹਦੇ ਜਿਸ ਦੇ ਨਾਮ ਹੈ ਮਾਤਾ ਦੇ ਗਰਭ ਵਿੱਚ ਰੂੜ ਖਾਦੇ ਹੋਏ ਮਾਵਾਂ ਦੇ ਹਜਮ ਹੋ ਜਾਂਦੇ ਹਨ ਇਸ ਪ੍ਰਕਾਰ ਇਨੀ ਜਿਥਰ ਆਦਮੀ ਤੇਜ ਹੁੰਦੀ ਹੈ ਮਾਤਾ ਦੀ ਜਿਸ ਵਾਹਿਗੁਰੂ ਨੇ ਤੈਨੂੰ ਗਰਭ ਦੇ ਵਿੱਚ ਫੁੱਲਣਾ ਵੀ ਨਰਮ ਸੀਸੇ ਦੇ ਸੀਰ ਤੇ ਰੱਖਿਆ ਜਦਨ ਕਰਕੇ ਰੱਖਿਆ ਆਪ ਦਾ ਸਿਮਰਨ ਦੇ ਕੇ ਤੈਨੂੰ ਸੜਨ ਮਿੱਤਾ ਮਾਤਾ ਦੇ ਗਰਭ ਦੀ ਅਗ ਵਿੱਚ ਜਿੰਨ ਦੀਨੀ ਸੋਭਾ ਵੜਿਆ ਇਸ ਵਾਹਿਗੁਰੂ ਜਿੰਨੀ ਨੂੰ ਕਿਸੇ ਨੂੰ ਸੋਭਾ ਪ੍ਰਾਪਤ ਕੋਈ ਇਹ ਸੋਭਾ ਜਿਸ ਵਾਹਿਗੁਰੂ ਨੂੰ ਦਿੱਤੀ ਹੈ ਦੁਨੀਆਂ ਜਸ ਹੋਣਾ ਤੇ ਮਿਹਾਈ ਪੂਜਾਰਤ ਕਰਕੇ ਜਿਸ ਨੂੰ ਦਿੱਤੀ ਹੈ ਸੋਬਾ ਦਿੱਤੀ ਹੈ ਗੁਣਾ ਕਰਕੇ ਜਸ ਵਧਾਈ ਪਦਾਰਥਾਂ ਕਰਕੇ ਬਖਸ਼ੀ ਹੈ ਜਿਸ ਵਾਗਿ ਨੂੰ ਸੋਬਾ ਆਏ ਉਸ ਲੋਕ ਵਿੱਚ ਦਿੱਤੀ ਹੈ ਇਹ ਬੰਦਿਆ ਤੇਰੀ ਵਧਾਈ ਪਰੋਗ ਜੀ ਗੁਣਾ ਕਰਕੇ ਹੋਵੇਗੀ ਜਿਸ ਪ੍ਰਭ ਕੋ ਆਠ ਪਹਿਰ ਧਾਈ ਉਸ ਰਤੁਆਈ ਨੂੰ ਅੱਜ ਕਰਕੇ ਹੁਣਾ ਕਰ ਹਰ ਮੱਇਆ ਰੇਨ ਸਾਧ ਜਨ ਪਾਵ ਰੇ ਰਮਈਆ ਦੇ ਸੰਤ ਜਨ ਹਲ ਮੇ ਰਵੇਂ ਹੋਏ ਪਰਮੇਸ਼ੁਰ ਦੇ ਉਹਨਾਂ ਪਿਆਰਾਂ ਦੀ ਧੂੜ ਨੂੰ ਪ੍ਰਾਪਤ ਕਰ ਤੇਰੇ ਵਿੱਚ ਵੀ ਗੁਣ ਆ ਜਾਣ ਗੁਰ ਮਿਲ ਆਪਣਾ ਖਸਮ ਤੇ ਆਉ ਸਤਿਗੁਰੂ ਸਾਡੇ ਨਾਲ ਮਿਲ ਕਰਕੇ ਆਪਣਾ ਤੋਂ ਹੋਰ ਕੋਈ ਨਹੀਂ ਸੰਸਾਰ 'ਚ ਇੱਕ ਮਾਲਕ ਅਕਾਲ ਪੁਰਖ ਹੈ ਉਸ ਨੂੰ ਧਿਆਉਣਾ ਕਰੋ ਰਹਾਉ ਜਿਨ ਕੀਤਾ ਮੂਡ ਤੇ ਬਗਤਾ ਜਿਸ ਵੇਲੇ ਜੇ ਜੀਵਨ ਧੰਦਰੇ ਦੀ ਗੁੰਗਾ ਹੀ ਹੁੰਦਾ ਕਿ ਤੂੰ ਕੀ ਕਰ ਸਕਦਾ ਸੀ ਕਈ ਤਗਲੇ ਹੀ ਹੁੰਦੇ ਐ ਕਈਆਂ ਦੇ ਬਿਮਾਰੀ ਫੇਲ ਹੁੰਦੇ ਐ ਬੋਲ ਨਹੀਂ ਸਕਦੇ ਗੁਜਰਾਤ ਚ ਵੇਖਿਆ ਐ ਉਹ ਮੀਂਹ ਦੇ ਬੋਲੇ ਦੇ ਚੂਹੇ ਵਾਂਗ ਪਾਉਂਦੇ ਐ ਕਰੋਨਾ ਦਾ ਬਿਲਕੁਲ ਹੁੰਦਾ ਨਹੀਂ ਆਰਮੀ ਦੇ ਨਮੂਨੇ ਦੇ ਹੁੰਦੇ ਐ ਗੱਡੀਆਂ ਚ ਲਈ ਫਿਰਦੇ ਮੰਗਦੇ ਨੇ ਦਿਖਾ ਕੇ ਜੇ ਹੱਥ ਲਾਓ ਤਾਂ ਉਸੇ ਵੇਲੇ ਉਹ ਦਿਹੋਂਸ ਜੇ ਹੋ ਜਾਂਦੇ ਐ ਬਾਂਦਰੀ ਦੇ ਬੱਚੇ ਨਾਲੋਂ ਵੀ ਕੁਰਾ ਸਿਰ ਵਾਲਾ ਕਮਜ਼ੋਰ ਹੁੰਦਾ ਇਹ ਜਿਹ ਹੁੰਦੇ ਆ ਉਹਨਾਂ ਨੂੰ ਮੀਂਹ ਦੌਲੇ ਦੇ ਚੂਹੇ ਪਹੁੰਦੇ ਆ ਉਹ ਲੜਕਿਆਂ ਨੂੰ ਨਹੀਂ ਫਿਰਦੇ ਹੁੰਦੇ ਗੱਡੀਆਂ 'ਚ ਮੰਗਦੇ ਹੋਏ ਜਿਸ ਵਾਹਿਗੁਰੂ ਤੇਰੇ ਤਾਈ ਉਹ ਆ ਜੀ ਨਹੀਂ ਬਰਦਾਤਾ ਗਿਨ ਕੀਤਾ ਮੂੜ ਤੇ ਵਾਹਿਗੁਰੂ ਤੈਨੂੰ ਮੂਰਖ ਨੂੰ ਬਿਸਮਝ ਨੂੰ ਕੋਈ ਲਾਇਕਤ ਨਹੀਂ ਤੈਨੂੰ ਹੱਡ ਚੰਮ ਦੀ ਦੇਹ ਬਣੀ ਸੀ ਤੈਨੂੰ ਮੁਕਤਬ ਕਰਨ ਵਾਲਾ ਕਿਹੋਂ ਵੇਦਾਂ ਦਾ ਸ਼ਾਸਤ੍ਰਾਂ ਦਾ ਕੀਮਰੀਆਂ ਦਾ ਪੁਰਾਣਾ ਦਾ ਗੀਤ ਆਦਿਕਾਂ ਦਾ ਬੁਕਤਬ ਕਰਨ ਵਾਲਾ ਤੈਨੂੰ ਬਣਾਉਂਦਾ ਹੈ ਜਿਨ ਕੀਤਾ ਬੇਸੁਰਤ ਤੇ ਸੁਰਤ ਜਿ ਹਮਾ ਗੁੰਦਨ ਬੇਸੁਰਤ ਬੇ ਗਿਆਪੇ ਨੂੰ ਸੁਰਤ ਗਿਆਤ ਵਾਲਾ ਬਣਾਤਾ ਸਾਰੇ ਤੈਨੂੰ ਸੌਂਝ ਕਹਿੰਦੀ ਗਿਆਨ ਹੁੰਦਾ ਬੁਰੇ ਭਲੇ ਦਾ ਤੈਨੂੰ ਗਿਆਨ ਦਕੇ ਤਾਪੁਨ ਦੀ ਸਮਝ ਦੁੱਤੀ ਹੈ ਇਹ ਬੋਸਰ ਕਿ ਨਿਰਸਰਤ ਵਾਇਆ ਨਾ ਹੈ ਤੈਨੂੰ ਜਿਸ ਪਰ ਸਾਧ ਨਵੈ ਨਿਧ ਪਾਈ ਜਿਸ ਰਾਹੀ ਗੁਰੂ ਦੀ ਕਿਰਪਾ ਕਰਕੇ ਨੌ ਨਿਧਿਓ ਸਾਰੇ ਪਦਾਰਥ ਅੰਨ ਬਸਤਰ ਕਰਨ ਦਾਸ ਆਸਿਆਰਕ ਸਭ ਅਸਨ ਦਸਨ ਕੂਕਨ ਕੁੰਚਾ ਦਾ ਦਾਸੀ ਚੋਬ ਗੁਨਾਵ ਰਖਵਾਹਿ ਹੰਡਵਾਹਿ ਜਾਣੀਏ ਇਹ ਨੌ ਨਿਧ ਕੇ ਨਾਮ ਇਹ ਨੌ ਨਿਧੀਆਂ ਤਿੰਦਤੀਆਂ ਜਾਂ ਪਦਮੋ ਪੋਤੇ ਤਾਂ ਕੰਨ ਨੂੰ ਮੁਕਣਾ ਕੰਨ ਮੇ ਮੁਕਣਾ ਪਾਦ ਮਹਾਂ ਪਦੂ ਪੂਰੋਕੇ ਕਹਿ ਕੇ ਬੋਲ ਤੁਮ ਮੁਕਨੀ ਇਸ ਪ੍ਰਕਾਰ ਨੇ ਤੈਨੂੰ ਇਹ ਨੌ ਨਦੀਆਂ ਸੰਸਕ੍ਰਿਤ ਦੇ ਪੋਸ਼ਕਾਂ ਲਿਖੇ ਤਿਆਰਕ ਜਨ ਕੀਤਾ ਜਨ ਜਿਸ ਪ੍ਰਸਾਦ ਨਗ ਹੈ ਨਿਧ ਪਾਈ ਯਹਵਾਹ ਦੀ ਕਿਰਪਾ ਕਰਕੇ ਤੈ ਨਵੇਂ ਨਦੀਆਂ ਪ੍ਰਾਪਤ ਕੀਤੀਆਂ ਹੈ ਪਾਦੋ ਮਹਾਂ ਪਦ ਮੰਦਰ ਆਜਕ ਉਹ ਪ੍ਰਭ ਮਨ ਤੇ ਵਿਸਤ ਬਿਸਰਤ ਨਹੀਂ ਉਹ ਵਾਹਿਗੁਰੂ ਮਨ ਚੋਂ ਕਦੇ ਭੁਲਣਾ ਨਹੀਂ ਚਾਹੀਦਾ ਪੰਨੀ ਤਨੋ ਗੁਰੂ ਮੁਖੰਦੀਨ ਨੂੰ ਕਦੇ ਭੁੱਲਦਾ ਨਹੀਂ ਪ੍ਰਮੇਸ਼ਰ ਜੇ ਨਦੀਆ ਨਿਥਾਵੇ ਕੋ ਥਾਂ ਜੀਵਨ ਥਾਵਾ ਤੋਇਆ ਫਿਰਦਾ ਸੀ ਜਿਸ ਵਾਹਿਗੁਰੂ ਨੇ ਨਿਥਾਵਿਆਂ ਨੂੰ ਥਾਂ ਦਿੱਤਾ ਹੈ ਸਤ ਸੰਗੇ ਦੀ ਨਿਖਾਵਾਂ ਜੀਵ ਜੁਨਾ ਚ ਭਰਉਂਦਾ ਫਿਰਦਾ ਰਹਿੰਦਾ ਮਹਾਰਾਜ ਆਕਾਲ ਪੁਰਖ ਰਹਿਮੀਂ ਹੋ ਵਿੱਚ ਆਪੇ ਇਹ ਤੰਗੂ ਕੋ ਸਭ ਜੀ ਰੂਪੀ ਤਾਂ ਬਖਸ਼ਿਆ ਹੈ ਜਨ ਦੀਆ ਨਿਮਾਨੇ ਕੋ ਮਾ ਮਨ ਮਨ ਜੀ ਹੋਇਆ ਸਰੀਆਸੀ ਨੇ ਕੋਈ ਦੁਨੀਆਂ ਚ ਮੌਲ ਨਹੀਂ ਸੀ ਜਦੋਂ ਸੀ ਸ਼ਾਂਤ ਹੋ ਜਾਂਦਾ ਸੀ ਸਾਰੇ ਚਿਖਾ ਦੇ ਲਿਆ ਕੇ ਜਾਂ ਕਬਰ ਕੀ ਆ ਕੇ ਪਾਉਂਦੇ ਸੀ ਇਹਨੂੰ ਨਿਮਾਨੇ ਨੇ ਸੱਚੇ بادشاہ ਨੇ ਨਿਮਾਨੇ ਮਾਨ ਕਰੇ ਤੂੰ ਪਾਵੇ ਆਪ ਜਿਵੇਂ ਪ੍ਰੇਮੇ ਕੁਸ਼ਤੀ ਨੂੰ ਸੱਚੇ بادشاہ ਜੀ ਨੇ ਆਦੇਸ਼ਨ ਆਂਦੇ ਜਲ ਨੂੰ ਪੀ ਕੇ ਪਾਸ਼ਾ ਰਾਜੀ ਕਰਕੇ ਉਨੀ ਬੰਨਿਆ ਮੰਨੀਆਂ ਜੋ ਮੰਜੀ ਦਿੱਤੀ ਸੀ ਕਿਉਂ ਇਸ ਪ੍ਰਕਾਰ ਨਮਾਣਾ ਜਿਹੜਾ ਜੀਵ ਹੈ ਇਹਨੂੰ ਸਰੂਪ ਦੀ ਪ੍ਰਾਪਤੀ ਨੂੰ ਮਾਨ ਦਿੱਤਾ ਬ੍ਰਹਮ ਗਿਆਨ ਦੁਆਰਾ ਜਿਨ ਕੀਨੀ ਸਭ ਪੂਰਨ ਆਸਾਂ ਇਹ ਸਾਰੇ ਜੀਆਂ ਜਾਂ ਤਾਂ ਦੀ ਕਿੰਨੀ ਆਸ ਸੀ ਉਹ ਸਾਰੀ ਪੂਰੀ ਕਰ ਦਿੱਤੀ ਹੈ ਇਹ ਰੋ ਦੇਨ ਰਹਿਨ ਸਾਸ ਗ੍ਰਾਸ ਇਹ ਵਾਹਿਗੁਰੂ ਦਾ ਭਾਈ ਸਿਮਰਨ ਕਰੋ ਇਹ ਦੇ ਉਪਕਾਰੀ ਦਾ ਉਹਦੇ ਜਾਂਦੇ ਸਾਸ ਮਾਇ ਦੀ ਗ੍ਰਾਹੀ ਖਾਂਦੇ ਹੋયા ਵੀ ਗ੍ਰਾਹ ਲੈੰਦੋਂ ਮੁਸਾਖੀ ਨੇ ਸਾਹ ਬਾਹਰੋਂ ਲੈੰਦਿਆ ਹੋਇਆ ਹਰ ਵਕਤ ਸੁਮਨ ਕਰੋ ਜਿਸ ਪ੍ਰਸਾਦ ਮਾਇਆ ਸਿਲਕ ਕਾਤੀ ਜਿਸ ਵਹੀ ਕਿਰਪਾ ਕਰਕੇ ਮਾਇਆ ਦੀ ਜਿਹੜੀ ਫਾਹੀ ਹੈ ਇਹ ਸਾਰਿਆਂ ਦੇ ਗੱਲ ਜਈ ਹੋਈ ਹੈ ਫੁਰਕਾਂ ਵੇਲੇ ਸਲ ਕੁੰਦੀ ਸੀ ਆ ਜਿਹੜੀਆਂ ਮਛਲੀਆਂ ਸੀ ਇਹਨਾਂ ਨੂੰ ਪੈਰ ਨਾਲ ਵਿੰਨ ਲੈਂਦੇ ਸੀ ਇਹਨੂੰ ਫਾਹੀ ਕਿਆ ਕਰਦੇ ਮੁਸਲਮਾਨ ਇਹ ਗੈਵੀ ਚਾਹੀ ਪਾਹੀ ਕਰਨ ਵਾਲੀ ਹੁੰਦੀ ਹੈ ਜੀ ਵੀ ਕਿਰਪਾ ਨਾਲ ਮਾਇਆ ਦੀ ਫਾਹੀ ਕੱਤੀ ਗਈ ਜੀ ਤੇ ਗੈਵੀ ਕਿਉਂ ਗੁਰਪ੍ਰਸਾਦ ਅੰਮ੍ਰਿਤ ਬਿਖ ਖਾਤੀ ਮੈਨੂੰ ਜੇ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਉਹਨਾਂ ਨੂੰ ਦੇਵਤਿਆਂ ਦਾ ਅੰਮ੍ਰਿਤ ਤੇ ਦੇਉ ਕਿ ਦੋਵੇਂ ਇੱਕੋ ਰੂਪ ਕਰਕੇ ਖਾਤੀ ਜਾਂਦੀਆਂ ਨੇ ਉਹ ਜਹਲ ਨੂੰ ਦੁੱਖ ਅਤੇ ਅੰਮ੍ਰਿਤ ਸਹਜ ਨੂੰ ਸੁੱਖ ਤੇ ਦੁੱਖ ਨੂੰ ਕੋਈਆਂ ਸਮਝਦੇ ਐ ਇੱਕ ਰਸ ਰੇਹੇ ਹਮ ਜੀ ਦੇ ਗੁਰਮਖਣਗੇ ਇਹ ਪ੍ਰਸਾਦ ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਤ ਗੁਰ ਗੁਰਾਂ ਦੀ ਕਿਰਪਾ ਕਰਕੇ ਸਹਿਤ ਜਿਹੜੀ ਬਿਉਹ ਸੀ ਨਾ ਮਾਇਆ ਖੱਤੀ ਦੁਖਦਾਇਕ ਉਹ ਵੀ ਜਿੰਜਵਾਲਾ ਜਦ 11 ਸੋ ਜਨ ਕੇ ਉਹ ਉਸਮਾਨ ਉਹ ਵੀ ਅੰਮ੍ਰਿਤ ਰੂਪ ਸੁਖ ਰੂਪ ਹੋ ਗਈ ਤਦ ਕਹਿੰਦੇ ਨੇ ਵੀ ਸੇਵਾ ਕਰਨ ਵਾਲੀ ਬਣ ਗਈ ਜਿਹੜੀ ਸੁਖ ਹੈ ਨੀ ਦੁਖਦਾਇਕ ਸੀ ਇਹ ਅੰਮ੍ਰਿਤ ਰੂਪ ਹੋ ਗਈ ਜਿਹੜੀ ਜ਼ਹਿਰ ਖੱਤੀ ਦੁਖਦਾਇਕ ਸੀ ਉਹ ਵੀ ਅੰਮ੍ਰਿਤ ਜੀ ਸਿੰਘ ਨੂੰ ਕਿਹੋ ਜਿਹਾ ਪ੍ਰਾਇਤ ਹੋਈ ਗੁਰਪ੍ਰਸਾਦ ਗੁਰਪ੍ਰਸਾਦ ਅੰਮ੍ਰਿਤ ਦੇਖ ਖਾਤੀ ਸਰਗੁਰੂ ਦੀ ਕਿਰਪਾ ਕਰਕੇ ਸਾ ਸੰਗੇ ਜੀ ਜਿਹੜੀ ਬੀਸ਼ਾ ਦੀ ਬੇਰੁਸੀ ਖੱਟੀ ਦੁਖਦਾਇਕ ਉਹ ਮਿਟ ਕਰਕੇ ਨਿਰਵਕਾਰ ਜਦੋਂ ਜੀਵਨ ਹੋ ਗਏ ਉਹ ਅੰਮ੍ਰਿਤ ਅਨੰਦ ਰੂਪ ਹੋ ਗਏ ਇਸ ਪ੍ਰਕਾਰ ਜਿਹੜੀ ਬੇਵਸੀਨਾ ਮਾਇਆ ਖੱਟੀ ਨਾ ਦੁਖਦਾਇਕ ਕਾਰਿਆਂ ਨੂੰ ਮਿਲਣ ਵਾਲੀ ਉਹ ਅੰਮ੍ਰਿਤਿੰਨ ਉਹ ਕੇ ਸੂਰੂ ਉਹ ਕੇ ਭਗਤਾਂ ਕੀ ਮਾਇਆ ਦਾ ਸੀ ਭਗਤਾਂ ਕੀ ਕਾਰਕਮਾ ਹੈ ਜਰਨੀ ਲਾਗੈ ਤਾਂ ਮਹਿਲ ਪਾ ਹੈ ਇਸ ਪ੍ਰਕਾਰ ਮਾਇਆ ਜੀਨ ਹੋ ਗਈ ਗੁਰਮਖੰਦ ਦੇ ਗੁਰਪ੍ਰਸਾਦ ਅੰਮ੍ਰਿਤ ਦੇ ਖਾਟੀ ਵੀ ਉਹ ਰੂਪ ਜੋ ਸੰਸਾਰ ਹੈ ਦੁੱਖ ਰੂਪ ਤੇ ਜਿਹੜੇ ਤੋਂ ਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੋਈ ਤੇ ਫਿਰ ਜਿਹੜੀ ਵਿਉ ਸੀ ਖੱਟੀ ਤੀਤ ਦੁੱਖਦਾਇਕ ਉਹ ਸਾਰੀ ਉਹ ਜਿਹੜੇ ਨਿਰਤ ਹੋ ਗਏ ਕਹੋ ਨਾਨਕ ਇਸ ਤੇ ਕ੍ਰਿਸ਼ਨ ਹੀ ਸੰਗਤ ਚੈ ਦੀ ਜੀਵਨੀ ਸਭ ਸੁਧਰਾ ਦਾਲ ਪਹੁੰਚਾਰੇ ਉਪਕਾਰ ਹੈ ਇਹ ਜੀਵ ਦੇ ਪਾਸੋਂ ਨਹੀਂ ਕੁਝ ਬਣ ਸਕਦਾ ਹੈ ਰਾਖਨਵਾਰੇ ਕਹੋ ਸਾਲਾ ਜੇ ਜੀਵ ਨਹੀਂ ਜਿਹੇ ਨੂੰ ਸੁਖ ਦੇ ਸਕਦਾ ਦੁੱਖ ਦੇ ਦੇ ਸਕਦਾ ਰੱਖਣ ਵਾਲਾ ਪਰਮੇਸ਼ਰ ਹੈ ਉਹਦੀ ਸਿਫਤ ਕਰੋ ਉਹਦੀ ਕਿਰਪਾ ਕਰਕੇ ਸਭ ਕੁਝ حاصل ਹੋ ਸਕਦਾ ਪ੍ਰਾਪਤ ਹੋ ਸਕਦਾ ਹੈ ਗਉੜੀ ਗੁਆਰੇਰੀ ਮਹੱਲਾ ਪੰਜਵਾ ਤਿਸ ਕੀ ਸਰਨ ਨਾਹੀ ਭਉ ਸੂਗ ਸਤਿਗੁਰੂ ਸਾਹਿਬ ਜੀ ਕਹਿੰਦੇ ਹੈ ਜੀਵ ਉਸ ਵਾਹਿਗੁਰੂ ਦੀ ਸ਼ਰਨ ਲਾਉ ਉਸ ਦੀ ਸ਼ਰਨ ਪੈਣੇ ਕਰਕੇ ਨਾ ਦਾ ਸੱਤ ਪ੍ਰਕਾਰ ਦਾ ਭੈ ਰਹਿਗਾ ਲੋਭ ਜਾਰਥਾਂ ਦੇ ਵਿਛੋੜੇ ਕਰਕੇ ਜਨਸੋੜ ਕਿੰਬੜੇਗਾ ਉਸਤੇ ਬਾਹਰ ਕਸ਼ੂ ਨਾ ਹੋ ਉਸ ਵਾਹੀ ਜੋ ਬਾਹਰ ਪੈਣਾ ਕੁਝ ਵੀ ਨਹੀਂ ਹੋ ਸਕਦਾ ਕਿਸੇ ਦੇ ਪਾਸੋਂ ਉਹ ਸਭ ਕਲੇਸ਼ ਮੁਖ ਹੈ ਸਦੀ ਸਿਆਣਪ ਬਲ ਬੁੱਧ ਵਿਕਾਰ ਇਸ ਕਰਕੇ ਸਭ ਸੰਗਿ ਇਹਦੀ ਸਿਆਣ ਤੁਸੀਂ ਨਾ ਬੁੱਧੀ ਦੇ ਬੰਦੀ ਵਿਕਾਰਾਂ ਨੂੰ ਪੈਦਾ ਕਰਨ ਵਾਲੀ ਉਹ ਛੱਡ ਦਿੱਤੀ ਹੈ ਦੇਕਾਰ ਦੁਨੀਆਕਾਰਾਂ ਖੋਟੀਆਂਕਾਰਾਂ ਦੇਣ ਵਾਲੀ ਜਿਹੜੀ ਸਿਆਣਪ ਸੀ ਬੁੱਧੀ ਵੀ ਬੁੱਧੀ ਦੇ ਸਿਆਣਪ ਦੇ ਬਲ ਕਰਕੇ ਵਕਾਰਾਂ ਨੂੰ ਭੋਗਦੇ ਰਹਿੰਦੇ ਸੀ ਉਹ ਸਭ ਕੋਈ ਛੜ ਦਿੱਤਾ ਮਾਰਿਆ ਜੀ ਐਸੀ ਕਿਰਪਾ ਹੋਈ ਸਿਆਣਪ ਵੀ ਛੜ ਦਿੱਤੀ ਹੈ ਜੋ ਦੁਨੀਆ ਦੀ ਸਿਆਣਪ ਕਹਿੰਦੀ ਸੀ ਜਾਂ ਜਿਹੜਾ ਆਰਮੀ ਵਾਲਾ ਸੂਮੇ ਨੂੰ ਕਹਿੰਦੇ ਬੜਾ ਸਿਆਣਾ ਹੈ ਇੰਜ ਇੰਜ ਸਿਆਣਪਾਂ ਛੜਦੀਆਂ ਚੰਗੇ ਪਾਸੇ ਵੱਲੋਂ ਸੂਮ ਬਣੇ ਰਹਿਣਾ ਇਹ ਵੀ ਸਿਆਣਪ ਵਿਚਾਰਕ ਦਿੱਤੀ ਤੇ ਬਲ ਜਿਹੜਾ ਸੀ ਵਿਸ਼ਿਆਂ ਦਾ ਉਹ ਵੀ ਤਿਆਗ ਦਿੱਤਾ ਬੁੱਧੀ ਜਿਹੜੀ ਕਿਤਾਈ ਆ ਵਿਸ਼ੇ ਉਹ ਵੀ ਛੱਡ ਦਿੱਤੀ ਰੁਕਾਰ ਕਾਮ ਆਦਕੀ ਤਿਆਗ ਦਿੱਤੇ ਤੇ ਸਭ ਛੱਡ ਕੇ ਮਹਾਰਾਜ ਐਸੀ ਕਿਰਤ ਹੋਈ ਭਜੀ ਸਿਆਣੇ ਬਲਬੁੱਧ ਵਕਾਰ ਇਸੇ ਪ੍ਰਕਾਰ ਵਪਾਰਾਂ ਦਾ ਜਿਹੜਾ ਬੰਦੀ ਅੰਦਰ ਕਾਰੋਬਾਰ ਕਰਨ ਉਹ ਵੀ ਤਿਆਗ ਦਿੱਤਾ ਤੇ ਸਿਆਣ ਵਾਲੀ ਬੁੱਧੀ ਵੀ ਛੱਡ ਦਿੱਤੀ ਬੁੱਧੀ ਵੀ ਸਿਆਣੇ ਵੀ ਛੱਡ ਕੇ ਤਾਂ ਮੰਨਣ ਲੱਗ ਗਏ ਦੇ ਵਿਕਾਰਾਂ ਦਾ ਜਿਹੜਾ ਜੋਰ ਪਾ ਕੇ ਬੰਦ ਕਰਮ ਕਰਨੇ ਸੀ ਉਹ ਵੀ ਤਿਆਗ ਦਿੱਤੇ ਤਜੀ ਗਿਆਨ ਉਪ ਤਜੀ ਗਿਆਨ ਉਪ ਬਲਬੁੱਧ ਵਿਕਾਰ ਗਿਆਨ ਵੀ ਇਹ ਸੀ ਪਦਾਰਥਾਂ ਨੂੰ ਇਕੱਠੇ ਕਰਨ ਦੀ ਉਹ ਵੀ ਛੱਡ ਦਿੱਤੀ ਤੇ ਮਨ ਜਿਹੜਾ ਜੋਰ ਦੇ ਨਾਲ ਕਿਸੇ ਨੂੰ ਦਬਾਉਣਾ ਸੀ ਸਰੀਰ ਦੇ ਨਾਲ ਉਹ ਵੀ ਛੱਡ ਦਿੱਤਾ ਅਤੇ ਬੁੱਧੀ ਜਿਹੜੀ ਸ੍ਰਿਸ਼ਕਤਾਈ ਕਰਨ ਆਈ ਉਹ ਵੀ ਛੱਡ ਦਿੱਤੀ ਵਿਚਾਰੀ ਪਿਆਰਿਤ ਮਨ ਅਦੇ ਇਸੇ ਕਿਰਪਾ ਹੋਈ। লাশ ਆਪਣੇ ਕੀ ਰੱਖਣ ਹੈ। ਜਿਸ ਜੀਵ ਸੇ ਕਰਮ ਸੇਵਕਾਂ ਦੀ ਰੱਖਿਆ ਕਰਨ ਵਾਲੇ ਹੋ। ਇਹ ਨਿਸ਼ਚੈ ਕਰ ਲਿਆ ਹੈ। ਜਪ ਮਨ ਮੇਰੇ RAM RAM ਰੰਗ। ਕਿ ਮੇਰੇ ਪਿਆਰੇ ਮਨੇ RAM ਜੋ ਰਵਿਉ ਹੋਇਆ ਹੈ। RAM ਜੋ ਬਾਗ ਦੀਂ ਅਨੰਦ ਦੇ ਵਾਲਾ ਹੈ। ਇਹ ਰੰਗ ਪ੍ਰੇਮ ਦੇ ਨਾਲ ਉਸ ਵਿੱਚ ਜਤਨਾ ਕਰ। ਘਰ ਬਾਹਰ ਤੇਰਾ ਸਦ ਸੰ। ਨਰਵਿੰਦਾ ਕਿੱਥੇ ਹੈ ਜੀ ਦਾ ਮੈਂ ਜਾਬ ਕਰਾਂ। ਘਰ ਸ਼ਰੀਰ ਵੀ ਤੇਰੇ ਹੈ। ਬਾਹਰ ਸੰਸਾਰ ਵੀ ਤੇਰੇ ਨਾਲ ਹੈ। ਲੋਕ ਨੂੰ ਲੋਗੂ ਜੀ ਤੇਰੇ ਘਰ ਤੇ ਵੀ ਬਾਹਰ ਸੰਸਾਰ ਉਜਾਰ ਜੀ ਸਦਾ ਤੇਰੇ ਨਾਲ ਹੈ। ਰਹਾਉ ਇਸ ਕੀ ਟੀਕ ਮਨ ਮਹਾਰਾਜ ਵੈ ਹਿਵੰਤ ਜਾਂਦੀ ਓਟ। ਮਨ ਦੇ ਵਿੱਚ ਰੱਖਣਾ ਕਰ ਗੁਰ ਕਾ ਸਬਦ ਅੰਮ੍ਰਿਤ ਰਸ ਚਖਣਾ ਕਰ ਅਰੇ ਜੀ ਤੇਗ ਰੱਖੀ ਜਾਂਦੀ ਸਾਬ ਕਹਿੰਦੇ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਉਪਦੇਸ਼ ਹੈ ਇਹ ਅੰਮ੍ਰਿਤ ਨਾਮ ਹੈ ਇਸ ਨੂੰ ਰਸ ਪ੍ਰੇਮ ਦੇ ਨਾਲ ਚਖਣਾ ਕਰ ਧਾਰਨ ਕਰ ਅਵਰ ਜਤਨ ਕਹਹੁ ਕੌਣ ਕਾ اے ਬਿਆਲੇ ਜੇ ਤੂੰ ਹੋਰ ਜਤਨ ਕਰੇਂਗਾ ਜਾਪੋ ਤਾਪੋ ਯਾਗੋ ਯੋਗ ਆਦਿਕ ਓਹ ਬੰਦੇ ਕਿਸ ਕਮਾਉਣਗੇ ਕਿਸੇ ਕੰਮ ਨਹੀਂ ਆਉਣੇ ਕਰ ਕਿਰਪਾ ਰੱਖੇ ਆਪ ਲਾਜ ਰੱਖੇਗਾ ਗੁਰਾਂ ਦੇ ਸ਼ਬਦ ਕੁਮਾਉਣੇਗਾ ਉਮਰ ਤੜਾਸੀ ਵਿੱਚ ਚੱਖੇਗਾ ਫੇਰ ਕਿਰਪਾ ਕਰਕੇ ਮਾਰੇ ਆਗੇ ਜਾਣ ਕੇ ਲਾਜ ਰੱਖੇਗਾ ਤੇਰੀ ਕਿਆ ਮਨੁੱਖ ਕਹੋ ਕਿਆ ਜੋ ਕੀ ਮਨੁੱਖਾਂ ਦਾ ਪਿਆਰ ਕਰਦਾ ਹੈ ਕੀ ਮਨੁੱਖਾਂ ਦਾ ਵੈਰ ਕਰਦਾ ਹੈ ਕੀ ਕੋਈ ਮਨੁੱਖ ਕਰ ਸਕਦਾ ਹੈ ਕਹਦਾ ਕੀ ਇਹ ਉਹ ਜੋਰ ਹੈ ਜੋ ਸੱਚ ਕਿਤੇ ਨਹੀਂ ਉਹ ਵੀ ਮਰਦਾ ਹੋ ਜਾਂਦਾ ਹੈ ਤੂੰ ਤਾਂ ਮਾਇਆ ਦਾ ਸਭੂ ਜਿਵੇਂ ਮੈ ਜਿਵੇਂ ਸਰਸੂ ਰਲਦਾ ਹੁੜਾ ਕਿ ਉਠੋ ਮਾਇਆ ਦਾ ਸਾਰਾ ਸ਼ੋਰ ਸ਼ਰਬਾਹ ਵਾਰਨੁ ਤਰਾਵਨ ਹਾਰ ਸੁਆਮੀ ਸਾਰੇ ਮਾਰ ਜਾਵੇ ਚੰਨ ਆਇਆ ਕਿਉਂ ਆਇਆ ਕੱਟਦਾ ਹੈ ਮਿਸਟਰੀ ਕੋ ਮਾਲਕਾ ਕਾਲਪੁਰਖ ਹੈ ਅਗਲੇ ਘਟਾਂ ਕੀ ਅੰਤਰ ਜਾਣੀ ਉਹ ਸਾਰਿਆਂ ਹਿਰਦਿਆਂ ਦੇ ਅੰਦਰ ਰਹਿਣ ਵਾਲਾ ਸਾਰਿਆਂ ਦੇ ਘਟਾਂ ਦੀ ਜਾਨਣ ਵਾਲਾ ਅੰਤਰੀਜਾਨੀ ਹੈ ਸਰਬ ਸੁਖਾ ਸੁਖ ਸਾਚਾ ਏ ਜੇ ਲਈ ਸਾਰਿਆਂ ਸੁਖਾਂ ਵਿੱਚੋਂ ਕਿ ਐਸੇ ਜਿਤੇ ਹੋਈ ਹੈ ਗੁਰੂ ਉਪਦੇਸ਼ ਮਨ ਨਹ ਲੇ ਸਤਿਗੁਰੂ ਸਾਉ ਲੈ ਦੇਹਿ ਮਨ ਨੂੰ ਸਤਾਰਨ ਕਰ ਲੈ યા ਕਉ ਰਾਮ ਨਾਮ ਲਿਵ ਲਾਗੀ ਜਿਨਾਂ ਵੀ ਪਰਮੇਸ਼ਰ ਦੇ ਰੰਗ ਹੋਏ ਪਰਮੇਸ਼ਰ ਦੇ ਨਾਮ ਚ ਗੁਤੀ ਜੁੜ ਗਈ ਲਿਵ ਲੱਗ ਗਈ ਹੈ ਬਹੁ ਨਾਨਕ ਸੂ ਧੰਨ ਵੱਡ ਭਾਗੀ ਸਤਿਗੁਰੂ ਅਰਜਨ ਦੇਵ ਗੁਰਮਾਨੁਕ ਪੰਨਿ ਦੇ ਸਰੂਪ ਉਤਾਰਿਏ ਉਹ ਤਾਂ ਸਾਦੇ ਜੋ ਬੁਰਖਣੇ ਕੀ ਉਹ ਬੰਦੇ ਆ ਗਏ ਤੁਹਾਡਾਂ ਵਾਲੀ ਹੰਦੂ ਉਪਰ ਲੋਕ ਦੇ ਵਿੱਚ